ਕਲਯੁਗ ਦੇ ਇਸ ਦੌਰ ਦੇ ਵਿੱਚ ਰਿਸ਼ਤੇ ਤਾਂ ਸਿਰਫ ਨਾਮ ਦੇ ਹੀ ਰਹਿ ਗਏ ਨੇ, ਕਿਤੇ ਇੱਕ ਭਰਾ ਆਪਣੇ ਹੀ ਭਰਾ ਦਾ ਕਤਲ ਕਰ ਰਿਹਾ ਹੈ। ਅਜਿਹੇ ਦੇ ਵਿੱਚ ਫਿਰੋਜ਼ਪੁਰ ਦੇ ਜੀਰਾ ਤੋਂ ਅਜਿਹੀ ਮੰਦਭਾਗੀ ਖਬਰ ਸਾਹਮਣੇ ਆਈ, ਜਿੱਥੇ ਕਲਯੁਗੀ ਪੁੱਤ ਨੇ ਸਾਰੀਆਂ ਹੀ ਹੱਦਾਂ ਪਾਰ ਕਰ ਦਿੱਤੀਆਂ। ਦਰਅਸਲ ਉਸਨੇ ਆਪਣੇ ਹੀ ਪਿਓ ਨੂੰ ਗੋਲੀ ਮਾਰ ਦਿੱਤੀ। ਦੱਸਿਆ ਜਾ ਰਿਹਾ ਹੈ ਕਿ ਘਰੇਲੂ ਝਗੜੇ ਦੇ ਚੱਲਦਿਆਂ ਉਸਨੇ ਆਪਣੇ ਪਿਤਾ ਨੂੰ ਗੋਲੀ ਮਾਰੀ ਤੇ ਉਹ ਗੰਭੀਰ ਰੂਪ 'ਚ ਜ਼ਖਮੀ ਹੋ ਗਿਆ ਹੈ। ਹੁਣ ਉਸ ਨੂੰ ਸਿਵਲ ਹਸਪਤਾਲ ਭਰਤੀ ਕਰਵਾਇਆ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਡਾਕਟਰਾਂ ਦੇ ਵੱਲੋਂ ਉਸ ਨੂੰ ਮੁੱਢਲੀ ਸਹਾਇਤਾ ਦੇਣ ਉਪਰੰਤ ਫਰੀਦਕੋਟ ਮੈਡੀਕਲ ਕਾਲਜ ਵਿਖੇ ਰੈਫਰ ਕਰ ਦਿੱਤਾ ਗਿਆ ਹੈ।
ਸਾਡੇ ਕੋਲ ਮੁਖਤਿਆਰ ਸਿੰਘ ਨਾਮ ਦਾ ਪੇਸ਼ੈਂਟ ਆਇਆ ਸੀਗਾ ਸਿਵਲ ਹਸਪੀਟਲ ਜੀਰਾ ਐਮਰਜੈਂਸੀ ਦੇ ਵਿੱਚ, ਤੇ ਜੋ ਸਾਨੂੰ ਡਾਕਟਰ ਸਾਹਿਬ ਦਾ ਪਤਾ ਲੱਗਿਆ ਕਿ ਉਹ ਚੀਜ਼ ਉਹਦੇ ਇੱਕ ਤਾਂ ਗਲੇ ਤੇ ਗਨ ਸ਼ਾਟ ਇੰਜਰੀ ਸੀਗੀ, ਇੱਕ ਉਹਦੇ ਅ, ਗਲ ਤੇ ਸੀਗੀ, ਫੇਸ ਤੇ ਸੀ। ਉਹਦੇ ਵਾਸਤੇ ਕਾਫੀ ਜ਼ਿਆਦਾ ਬਲੀਡਿੰਗ ਹੋ ਰਹੀ ਸੀਗੀ, ਇਸ ਕਰਕੇ ਡਾਕਟਰ ਸਾਹਿਬ ਨੇ ਪੀਆਈ ਉਹਦੀ ਕੱਟ ਕੇ ਤੇ ਉਹਨੂੰ ਐਮਰਜੈਂਸੀ ਫਰੀਦਕੋਟ ਇੱਕ ਵਾਰ ਰੈਫਰ ਕਰ ਦਿੱਤਾ ਗਿਆ ਹੈ, ਤਾਂ ਕਿ ਜੋ ਵੀ ਉਹਦੇ ਗਲੇ ਦੇ ਮਾਰ ਹੈ ਜਾਂ ਕੋਈ ਵੀ ਉਹਦੇ ਅ, ਜਿਹੜੀ ਨਾੜ 'ਚ ਸੱਟ ਵੱਜੀ ਹੈ ਜਾਂ ਕੋਈ ਜ਼ਿਆਦਾ ਬਲੀਡਿੰਗ ਹੋ ਰਹੀ ਹੈ, ਕੋਈ ਆਰਟਰੀ ਰਪਚਰ ਹੋਈ ਹੈ, ਉਹ ਫਿਰ ਸਾਰਾ ਉੱਥੇ ਜਾ ਕੇ ਉਹ ਚੈੱਕ ਕਰਵਾ ਸਕਦਾ।
ਪਰਿਵਾਰ ਨੇ ਦੱਸਿਆ ਕਿ ਪਿਓ ਤੇ ਪੁੱਤ ਦੇ ਵਿੱਚ ਕਿਸੇ ਗੱਲ ਨੂੰ ਲੈ ਕੇ ਝਗੜਾ ਹੋ ਗਿਆ ਸੀ ਤੇ ਉਸਨੇ ਆਪਣੇ ਹੀ ਪਿਓ ਦੇ ਉੱਤੇ ਗੋਲੀ ਚਲਾ ਦਿੱਤੀ ਤੇ ਜੋ ਗੰਭੀਰ ਰੂਪ 'ਚ ਜ਼ਖਮੀ ਹੋ ਗਿਆ ਸੀ।
ਕੰਧ ਇੱਕ ਛੋਟੀ ਜਿਹੀ ਹੈਗੀ ਸੀ, ਕੰਧ ਦਾ ਛੋਟਾ ਜਿਹਾ ਝਗੜਾ ਸੀ, ਝਗੜਾ ਵੀ ਨਹੀਂ ਸੀ ਕੋਈ ਖਾਸ, ਸਿਰਫ ਇੱਕ ਦੋ ਤਿੰਨ ਦੋ। ਮੇਰਾ ਨਾਮ ਮਨਜੀਤ ਸਿੰਘ, ਡਿਸਟ੍ਰਿਕਟ ਫਿਰੋਜ਼ਪੁਰ, ਪਿੰਡ ਟਿੱਬੀ ਰੰਗਾ। ਮੇਰਾ ਇੱਕ ਛੋਟਾ ਭਰਾ ਸੀ, ਉਹਦੇ ਨਾਲ ਇੱਕ ਛੋਟਾ ਜਿਹਾ ਘਰ ਦਾ ਰੌਲਾ ਸੀ। ਇਸ ਕਰਕੇ ਉਹ ਸਰਦਾਰ ਮੁਖਤਿਆਰ ਸਿੰਘ ਮੇਰਾ ਜੋ ਬਾਪ ਸੀ, ਉਸ ਨੂੰ ਉਸਨੇ ਗੋਲੀ ਮਾਰ ਦਿੱਤੀ, ਸਿੱਧੀਆਂ ਦੋ ਗੋਲੀਆਂ ਮਾਰੀਆਂ।
ਉਧਰ ਪੁਲਿਸ ਦੇ ਵੱਲੋਂ ਇਸ ਮਾਮਲੇ ਤੇ ਜਾਂਚ ਵੀ ਸ਼ੁਰੂ ਕਰ ਦਿੱਤੀ ਗਈ ਹੈ। ਹਾਲਾਂਕਿ ਪੁਲਿਸ ਦਾ ਕਹਿਣਾ ਹੈ ਕਿ ਬਣਦੀ ਕਾਰਵਾਈ ਕੀਤੀ ਜਾਵੇਗੀ।